ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਤਾਨ ਦੀਵਾਨ ਤੂੰ ਹੈ ਮੇਰੇ ਸਾਹਿਬ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪਹਿ ਕਰੋ ਬੇਨੰਤੀ। ਮੇਰਾ ਦੁਖ ਸੁਖ ਤੁਝ ਹੀ ਪਾਸ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੱਜਣ ਸੱਚਾ ਪਾਤਸ਼ਾਹੂ, ਸਿਰ ਸ਼ਾਹਾਂ ਦੇ ਸ਼ਾਹੂ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ, ਰਾਖੇ ਜਨ ਕੀ ਆਪ। ਤਰਨ ਤਾਰਨ ਹਰ ਨਿਤ, ਦੂਖ ਨ ਸਕੈ ਬਿਆਪ। ਦੀਨ ਦਰਦ ਨਿਵਾਰ ਠਾਕੁਰ, ਰਾਖੇ ਜਨ ਕੀ ਆਪ। ਤਰਨ ਤਾਰਨ ਹਰ ਨਿਤ, ਦੂਖ ਨ ਸਕੈ ਬਿਆਪ। ਸਾਧੂ ਸੰਗ ਭਜਹੁ ਗੋਪਾਲ, ਆਨ ਸੰਜਮ ਕਿਛ ਨ ਸੂਝੈ। ਇਹ ਜਤਨ ਕਾਟ ਕਲ ਕਾਲ। ਰਹਾਉ। ਆਦ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਏ। ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਏ। ਵੇਦ ਸਿਮਰਤ ਕਥੈ ਸਾਸਤ, ਭਗਤ ਕਰਹਿ ਵਿਚਾਰ। ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਨ ਮਾਨ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਨ ਮਾਨ ਦੀਵਾਨ ਸਾਚਾ, ਨਾਨਕ ਕੀ ਸਚ ਟੇਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਅਪਰੰਪਾਰ ਕਿਰਪਾ ਬਖਸ਼ਿਸ਼ ਰਹਿਮਤ ਦਾ ਸਦਕਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੀ ਰਹਿਮਤ ਹੋਈ, ਆਪ ਸਮੂਹ ਸੰਗਤਾਂ ਨੂੰ ਪਾਵਨ ਅੰਮ੍ਰਿਤ ਵੇਲੇ ਦਾ ਸਮਾਂ ਬਖਸ਼ਿਸ਼ ਹੋਇਆ। ਸੋ ਆਪ ਸਮੂਹ ਸੰਗਤਾਂ ਅੰਮ੍ਰਿਤ ਵੇਲੇ ਦੇ ਸਮੇਂ ਦਾ ਲਾਹਾ ਖੱਟ ਰਹੇ ਹੋ, ਅੰਮ੍ਰਿਤ ਵੇਲੇ ਤੇ ਜੁੜੇ ਹੋਏ ਹੋ। ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਆਪ ਸਮੂਹ ਸੰਗਤਾਂ ਨੇ ਸਰਵਣ ਕੀਤੇ। ਸੋ ਸਾਧ ਸੰਗਤ ਅੰਮ੍ਰਿਤ ਵੇਲੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਪਾਵਨ ਅੰਮ੍ਰਿਤ ਵੇਲੇ ਦੇ ਮੁੱਖ ਵਾਕ ਦੀ ਦਾਤ ਆਪ ਜੀ ਨੂੰ ਬਖਸ਼ਿਸ਼ ਹੋਈ। ਸੋ ਜਿੰਨੇ ਸਰੀਰ ਜਿੰਨੀਆਂ ਰੂਹਾਂ ਜੁੜ ਚੁੱਕੇ ਗੁਰੂ ਸਾਹਿਬ ਨਾਲ, ਸੋ ਅੰਮ੍ਰਿਤ ਵੇਲੇ ਦੇ ਵਿਚਾਰ ਨਾਲ ਜੁੜਨਾ ਕਰੀਏ। ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ, ਇਸੇ ਤਰ੍ਹਾਂ ਆਪ ਜੀ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਤੁਹਾਨੂੰ ਇਸੇ ਤਰ੍ਹਾਂ ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ਿਸ਼ ਕਰਨ, ਹੋਰਾਂ ਨਾਲ ਵੱਧ ਆਪ ਜੀ ਤੇ ਮਹਾਰਾਜ ਗੁਰਬਾਣੀ ਦੇ ਪ੍ਰਭਾਵ ਪਾਉਣ, ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਮਹਾਰਾਜ ਕਿਰਪਾ ਕਰਨ ਜੋ ਘਰਾਂ ਵਿੱਚ ਵੀ ਗੁਰੂ ਸਾਹਿਬ ਜੀ ਦੀ ਗੁਰਬਾਣੀ ਨੂੰ ਸਰਵਣ ਕਰ ਰਹੇ ਨੇ, ਮਹਾਰਾਜ ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਸੋ ਆਓ ਸਾਧ ਸੰਗਤ ਜੀ, ਪਾਵਨ ਅੰਮ੍ਰਿਤ ਵੇਲੇ ਦੇ ਮੁੱਖ ਵਾਕ ਦੇ ਵਿਚਾਰ ਨਾਲ ਜੁੜੀਏ, ਗੁਰੂ ਸਾਹਿਬ ਬਖਸ਼ਿਸ਼ ਕਰਨ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਪ, ਤਰਨ ਤਾਰਨ ਹਰ ਨਿਤ ਦੂਖ ਨ ਸਕੈ ਵਿਆਪ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ 675 ਅੰਕ ਤੇ ਸੁਸ਼ੋਭਿਤ ਧਨਾਸਰੀ ਰਾਗ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਬਖਸ਼ਿਸ਼ ਕਰਦੇ ਨੇ। ਸਾਧ ਸੰਗਤ, ਜਿਹੜੀ ਗੁਰੂ ਦੀ ਸੰਗਤ ਅੰਮ੍ਰਿਤ ਵੇਲੇ ਆਉਂਦੀ ਹੈ ਨਾ, ਉਹਨਾਂ ਨੇ ਇੱਕ ਗੱਲ ਯਾਦ ਰੱਖਣੀ ਚਾਹੀਦੀ ਆ ਕਿ ਜਿਹੜੇ ਅੰਮ੍ਰਿਤ ਵੇਲਾ ਸਾਂਭਣਗੇ ਨਾ, ਉਹਨਾਂ ਨੂੰ ਕੋਈ ਦੁੱਖ ਦਰਦ ਵਿਆਪ ਨਹੀਂ ਸਕਦਾ, ਕਿਉਂਕਿ ਖੁਦ ਪਰਮਾਤਮਾ ਵੈਦ, ਡਾਕਟਰਾਂ ਦਾ ਡਾਕਟਰ, ਸਾਰਿਆਂ ਦਾ ਜਿਹੜਾ ਵਾ ਆਪਣੇ ਪਰਮਾਤਮਾ ਜਿਹੜੇ ਆ ਬੈਠੇ ਹੋਏ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ। ਕਹਿੰਦੇ ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਪ, ਕਿ ਜਿਹੜੇ ਦੀਨ ਆ, ਜਿਹੜੇ ਗਰੀਬ ਆ, ਜਿਹੜੇ ਰੋਜ਼ ਅੰਮ੍ਰਿਤ ਵੇਲਾ ਸਾਂਭਦੇ ਨੇ, ਕਿਉਂਕਿ ਤਗੜਿਆਂ ਤੋਂ ਤੇ ਉੱਠਿਆ ਹੀ ਨਹੀਂ ਜਾਂਦਾ। ਕੋਈ ਗਰੀਬ ਹੀ ਆਣ ਕੇ ਦਰ ਤੇ ਜਿਹੜਾ ਅਰਜ਼ ਕਰਦਾ ਮਹਾਰਾਜ ਕਿਰਪਾ ਕਰੋ, ਰਹਿਮਤ ਕਰੋ, ਤਗੜਿਆਂ ਨੂੰ ਤੇ ਘਰ ਬੈਠੇ ਦਰਸ਼ਨ ਹੋ ਜਾਂਦੇ ਆ, ਉਹਨਾਂ ਦੇ ਕੋਲ ਤੇ ਮਹਾਰਾਜ ਆਪ ਚੱਲ ਕੇ ਜਾਂਦੇ ਆ। ਬਸ ਆਪਣੇ ਵਰਗੇ ਮਾਤੜ ਜਿਹੜੇ ਹੱਥ ਜੋੜਦੇ ਆ, ਮਹਾਰਾਜ ਸਾਨੂੰ ਦਰਸ਼ਨ ਦਿਓ, ਮਹਾਰਾਜ ਸਾਡੇ ਤੇ ਕਿਰਪਾ ਕਰੋ। ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਪ। ਕਹਿੰਦੇ ਜੀ ਉਹ ਪ੍ਰਮਾਤਮਾ ਨਾ ਸਾਡੇ ਵਰਗੇ ਗਰੀਬਾਂ ਤੇ ਮਿਹਰਾਂ ਕਰਦਾ ਏ ਕਿ ਇਨ ਗਰੀਬ ਸਿੱਖਣ ਕੋ ਦੀ ਪਾਤਸ਼ਾਹੀ, ਕਿ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਪਾਤਸ਼ਾਹੀ ਬਖਸ਼ਿਸ਼ ਕੀਤੀ ਆ, ਰਾਜ ਬਖਸ਼ਿਸ਼ ਕੀਤਾ। ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਨੂੰ ਰਾਜ ਬਖਸ਼ਿਸ਼ ਕੀਤਾ ਹੈ।
ਕਿਉਂਕਿ ਜਦੋਂ ਇਸ ਸੰਸਾਰ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਜਾਣ ਲੱਗੇ ਤੇ ਅੱਜ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਕਿਹਾ ਕਿ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਕਿ ਜਿਨ੍ਹਾਂ ਨੂੰ ਗੁਰਬਾਣੀ ਤੇ ਆਸ਼ਾ ਹੋਏਗਾ, ਗੁਰਬਾਣੀ ਤੇ ਯਕੀਨ ਹੋਵੇਗਾ, ਉਹ ਗੁਰੂ ਨੂੰ ਹੀ ਬਾਣੀ ਸਮਝਣਗੇ, ਬਾਣੀ ਨੂੰ ਹੀ ਗੁਰੂ ਸਮਝਣਗੇ। ਅੱਜ ਤੋਂ ਬਾਅਦ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਅੱਜ ਤੋਂ ਬਾਅਦ ਕਿਸੇ ਵੀ ਹੋਰ ਚੀਜ਼ ਦੇ ਨਾਲ ਧਿਆਨ ਨਹੀਂ ਰਹਿਣਾ ਚਾਹੀਦਾ ਤੁਹਾਡਾ। ਗੁਰੂ ਗ੍ਰੰਥ ਸਾਹਿਬ ਤੁਹਾਡੇ ਗੁਰੂ ਨੇ। ਜੇਕਰ ਕਦੇ ਵੀ ਮਨ ਵਿੱਚ ਕੋਈ ਸੰਸਾ ਭਰਮ ਪੈਦਾ ਹੁੰਦਾ ਹੈ ਤਾਂ ਗੁਰੂ ਦੇ ਆਣ ਕੇ ਅੱਗੇ ਅਰਦਾਸ ਕਰੋ। ਤਾਂਹੀਓ ਕਹਿੰਦੇ ਨਾ, ਮੈਂ ਤਾਨ ਜ਼ਬਾਨ ਤੂੰ ਹੈ ਮੇਰੇ ਸਾਹਿਬ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਹੀਂ। ਕਿ ਜਿੱਥੇ ਹੋਰ ਕੋਈ ਥਾਂ ਹੀ ਨਹੀਂ ਰਹਿ ਗਈ ਅਰਦਾਸ ਕਰਨ ਲਈ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਦੋਏ ਕਰ ਜੋੜ ਭਾਵ, ਦੋਏ ਕਰ ਭਾਵ ਆ ਦੋਵਾਂ ਹੱਥਾਂ ਨਾਲ ਬੇਨਤੀ ਕਰਨੀ ਆ ਕਿ ਤੁਧ ਭਾਵੈ, ਕਿ ਜੇ ਮਹਾਰਾਜ ਤੁਹਾਨੂੰ ਭਾਉਂਦੀ ਆ ਤੁਸੀਂ ਪ੍ਰਵਾਨ ਕਰ ਲੈਣੀ ਹੈ। ਤੁਧ ਭਾਵੈ ਤਾਂ ਆਣੇ ਰਾਸ, ਅਰਦਾਸ ਦਾ ਇਹੋ ਭਾਵ ਹੈ। ਸਾਧ ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨਾਲ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਆਪਾਂ ਨੂੰ ਜੋੜਿਆ। ਸੋ ਗੁਰੂ ਸਾਹਿਬ ਕਿਰਪਾ ਕਰਦੇ ਨੇ। ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਪ, ਤਰਨ ਤਾਰਨ ਹਰ ਨਿਤ ਦੂਖ ਨਾ ਸਕੈ ਬਿਆਪ। ਸਾਰਿਆਂ ਦਾ ਤਾਰਨਹਾਰ, ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜਕ ਆਗੈ ਕਰ ਧਰਿਆ। ਕਿ ਸੈਲ ਪੱਥਰ ਦੇ ਵਿੱਚ ਵਿਗਿਆਨੀਆਂ ਨੇ ਜਦੋਂ ਇੱਕ ਪੱਥਰ ਨੂੰ ਤੋੜ ਕੇ ਵੇਖਿਆ ਤੇ ਸਾਧ ਸੰਗਤ ਐਡਾ ਕੁ ਕੀੜਾ ਛੋਟਾ ਜਿਹਾ ਵਿੱਚ ਰਹਿ ਰਿਹਾ ਹੈ, ਤੇ ਵੇਖਦੇ ਆ ਵੀ ਗੁਰੂ ਸਾਹਿਬ ਦੀ ਐਡੀ ਬਖਸ਼ਿਸ਼ ਆ, ਉਹ ਕੀੜਿਆਂ ਨੂੰ ਪੱਥਰਾਂ ਦੇ ਵਿੱਚ ਭੋਜਨ ਦੇ ਰਿਹਾ ਹੈ। ਤੇ ਸਾਨੂੰ ਕਿਤੇ ਰਾਤ ਨੂੰ ਰੋਟੀ ਨਾ ਮਿਲੇ, ਪ੍ਰਸ਼ਾਦਾ ਨਾ ਮਿਲੇ, ਤੇ ਅਸੀਂ ਕਹਿੰਦੇ ਅੱਜ ਤੋਂ ਬਾਅਦ ਅਸੀਂ ਗੁਰੂ ਘਰ ਹੀ ਨਹੀਂ ਵੜਨਾ, ਇਹੋ ਜਿਹਾ ਬਾਬਾ ਜਿਹੜਾ ਸਾਨੂੰ ਭੁੱਖਾ ਸੌਣ ਡਿਆ। ਨਹੀਂ ਸਾਧ ਸੰਗਤ, ਉਹ ਤੇ ਸਾਰਿਆਂ ਦੀ ਰੱਖਿਆ ਕਰਦਾ ਹੈ, ਸਾਰਿਆਂ ਦਾ ਧਿਆਨ ਕਰਦਾ ਹੈ। ਬਸ ਸਾਡੇ ਤੋਂ ਕੁਝ ਭੁੱਲਾਂ ਹੋ ਜਾਂਦੀਆਂ, ਜਿਸ ਕਰਕੇ ਕਹਿੰਦੇ ਦੱਦਾ ਦੋਸ਼ ਨਾ ਦਿਓ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿ ਜੋ ਜੋ ਕਰਦੇ ਆ ਉਹ ਸਾਰਾ ਕੁਝ ਸਾਨੂੰ ਆਟੋਮੈਟਿਕਲੀ ਸਾਡੇ ਇਸ ਜੀਵਨ ਵਿੱਚ ਮਿਲ ਰਿਹਾ ਹੈ। ਸੋ ਅੱਗੇ ਬਖਸ਼ਿਸ਼ ਕਰਦੇ ਨੇ, ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਝੈ, ਇਹ ਜਤਨ ਕਾਟ ਕਲ ਕਾਲ। ਸਾਧ ਸੰਗਤ ਮੈਂ ਬੇਨਤੀ ਕੀਤੀ ਸੀ ਨਾ ਕਿ ਧੰਨ ਗੁਰੂ ਆਪਣੇ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਸਭ ਤੋਂ ਵਧੀਆ, ਜਿਨ੍ਹਾਂ ਨੇ ਸਭ ਤੋਂ ਵੱਧ ਸੰਗਤ ਕੀਤੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੀ, 6 ਗੁਰੂਆਂ ਤੱਕ ਤਿਲਕ ਲਗਾਇਆ ਧੰਨ ਬਾਬਾ ਬੁੱਢਾ ਸਾਹਿਬ ਜੀ। ਉਹਨਾਂ ਦੇ ਪਾਵਨ ਜਿਹੜੇ ਆ ਜੋੜ ਮੇਲੇ ਆ ਰਹੇ। ਸਾਧ ਸੰਗਤ ਕਹਿੰਦੇ ਆ ਇੱਕ ਮਹੀਨੇ ਤੋਂ ਪਹਿਲੇ ਗੁਰੂ ਸਾਹਿਬ ਜੀ ਦੀ ਜਿਹੜੀ ਸੇਵਾ ਸੀ, ਗੁਰੂ ਬਾਬਾ ਬੁੱਢਾ ਸਾਹਿਬ ਜੀ ਰੋਜ਼ਾਨਾ ਜਿਹੜਾ ਵਾ ਹਰਿਮੰਦਰ ਸਾਹਿਬ ਇੱਕ ਪਾਲਕੀ ਦੇ ਰੂਪ ਵਿੱਚ ਲੈ ਕੇ ਜਾਂਦੇ ਸੀ, ਜਿਹਨੂੰ ਕਹਿ ਦਿੰਦੇ ਹਾਂ ਆਪਾਂ ਪ੍ਰਭਾਤ ਫੇਰੀ। ਸਾਧ ਸੰਗਤ, ਇਹੋ ਬੇਨਤੀ ਤੁਹਾਡੇ ਚਰਨਾਂ ਵਿੱਚ ਕੀਤੀ ਕਿ ਤੁਸੀਂ ਵੀ ਘਰ ਵਿੱਚ ਫੇਰਾ ਪਾਓ। ਬਾਬਾ ਬੁੱਢਾ ਸਾਹਿਬ ਜੀ ਨੇ ਸਾਰਿਆਂ ਦੇ ਘਰਾਂ ਵਿੱਚ ਜਾਣਾ ਹੈ। ਸਾਰਿਆਂ ਦੇ ਘਰਾਂ ਵਿੱਚ ਗੁਰੂ ਸਾਹਿਬ ਦੀ ਬਾਣੀ ਦਾ ਪ੍ਰਭਾਵ ਹੋਏਗਾ ਤਾਂ ਬਾਬਾ ਬੁੱਢਾ ਸਾਹਿਬ ਜੀ ਕਿਰਪਾ ਕਰਨਗੇ। ਪਰ ਕਈ ਸੋਚਦੇ ਨੇ ਗ੍ਰੰਥੀਆਂ ਨੇ ਤੇ ਆਪਦਾ ਢਿੱਡ ਅਗਾੜੀ ਰੱਖਿਆ, ਇਹ ਗ੍ਰੰਥੀਆਂ ਨੂੰ ਤੇ ਇਹ ਆ ਚੱਲ ਜੇ ਇਹ ਕੋਈ ਸੁਖਮਨੀ ਸਾਹਿਬ ਕਰਾਊਗਾ, ਇਹਨਾਂ ਨੂੰ ਪੈਸੇ ਦੋ ਆਉਣਗੇ ਤੇ ਇਹਨਾਂ ਦਾ ਘਰ ਚੱਲੂ। ਨਹੀਂ ਸਾਧ ਸੰਗਤ, ਸਾਨੂੰ ਮਾਇਆ ਨਾਲ ਲਾਲਚ ਨਹੀਂ, ਪਰ ਜਿਹੜੇ ਸਾਧੂ ਸੰਤ ਬਚਨ ਕਰਦੇ ਨੇ ਉਹਨਾਂ ਦੀ ਪਾਲਣਾ ਕਰਿਆ ਕਰੋ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਦੇ ਵੇਲੇ ਤੋਂ ਮਰਿਆਦਾ ਬੱਝੀ ਆ ਰਹੀ ਆ ਕਿ ਆਪਣੇ ਘਰ ਵਿੱਚ ਇੱਕ ਵਾਰ ਗੁਰੂ ਸਾਹਿਬ ਦੇ ਚਰਨ ਜ਼ਰੂਰ ਪਵਾਓ। ਤੇ ਐਸੇ ਮਹਾਨ ਪੁਰਸ਼ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਜਿਹੜੇ ਆ ਜੋੜ ਮੇਲੇ ਉਹ ਆ ਰਹੇ ਆ, ਤੇ ਉਹਨਾਂ ਤੋਂ ਪਹਿਲਾਂ ਪਹਿਲਾਂ ਜਿਹੜਾ ਆਪਣਾ ਫਰਜ਼ ਬਣਦਾ ਏ ਕਿ ਅਸੀਂ ਆਪਣੇ ਬਾਪੂ ਦੇ ਚਰਨ ਆਪਦੇ ਘਰ ਵਿੱਚ ਜ਼ਰੂਰ ਪਵਾਈਏ। ਫਰਜ਼ ਬਣਦਾ ਹੈ ਸਾਡਾ ਸਾਰੀ ਸੰਗਤ ਦਾ। ਤੇ ਆਹ ਕੁਛ ਨਹੀਂ, ਜਿੱਥੇ ਦਾਸ ਰਹਿੰਦੇ ਰਹੇ ਨੇ ਉੱਥੇ ਸੰਗਤਾਂ ਆਪ ਆਣ ਆਣ ਕੇ ਸਾਡੇ ਲਿਸਟ ਬਣ ਜਾਂਦੀ ਸੀ ਵੱਡੀ ਕਿ ਬਾਬਾ ਜੀ ਸਾਡੇ ਘਰੇ ਆਣ ਕੇ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰੋ, ਸਾਡੇ ਘਰ ਆਣ ਕੇ ਜਿਹੜਾ ਵਾ ਨਿਤਨੇਮ ਦਾ ਜਾਪ ਕਰੋ। ਇੱਥੇ ਤੇ ਕਿਸੇ ਨੂੰ ਚਾਅ ਹੀ ਨਹੀਂ ਹੈਗਾ ਪਿੰਡਾਂ 'ਚ, ਪਿੰਡਾਂ 'ਚ ਸੇਵਾ ਹੀ ਖਤਮ ਹੋ ਗਈ ਹੈ। ਕਿਉਂਕਿ ਹੁਣ ਆਪਣੇ ਬਾਬਾ ਬੁੱਢਾ ਸਾਹਿਬ ਜੀ ਦਾ ਆ ਰਿਹਾ ਵਾ ਜਨਮ ਜਿਹੜਾ ਵਾ ਵੀ ਪ੍ਰਕਾਸ਼ ਪੁਰਬ ਦਿਹਾੜਾ ਜਾਂ ਲਾ ਲਓ ਵੀ ਜੋੜ ਮੇਲਾ ਆ ਰਿਹਾ ਹੈ। ਸੋ ਸਾਧ ਸੰਗਤ, ਸਾਡਾ ਫਰਜ਼ ਬਣਦਾ ਏ ਕਿ ਗੁਰੂ ਦੇ ਚਰਨ ਜ਼ਰੂਰ ਪਾਈਏ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਨੂੰ ਬੜੀਆਂ ਬਖਸ਼ਿਸ਼ਾਂ ਨੇ, ਦੁੱਧ ਪੁੱਤਾਂ ਦਾ ਮਾਲਕ ਹੈ, ਸਾਰੀਆਂ ਚੜ੍ਹਦੀਆਂ ਕਲਾਂ ਦਾ ਮਾਲਕ ਹੈ ਬਾਬਾ ਬੁੱਢਾ ਸਾਹਿਬ। ਉਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਜਿਹੜਾ ਇਸ ਸੰਸਾਰ ਵਿੱਚ ਜਿਹੜੀ ਆ ਸ਼ਕਤੀਆਂ ਬਖਸ਼ਿਸ਼ ਕਰਨ ਵਾਲੇ ਐਸੇ ਮਹਾਨ ਪੁਰਸ਼ ਨੇ ਬਾਬਾ ਬੁੱਢਾ ਸਾਹਿਬ, ਐਸੇ ਮਹਾਨ ਸਾਧੂ ਨੇ। ਸੋ ਆਪਣੀਆਂ ਅਣਗਹਿਲੀਆਂ ਕਰਕੇ ਜਿਹੜਾ ਆਪਾਂ ਗੁਰੂ ਤੋਂ ਬੇਮੁਖ ਹੋ ਜਾਂਦੇ ਆ। ਸੋ ਇੰਨਾ ਕੁ ਉਦਮ ਜ਼ਰੂਰ ਕਰੀਏ ਤੇ ਆਪਾਂ ਜੇ ਘਰ ਵਿੱਚ ਮਹਾਰਾਜ ਨਹੀਂ ਖੜ ਸਕਦੇ ਤੇ ਆਪਦੇ ਘਰ ਵਿੱਚ ਹੀ ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਕਰੋ। ਨਹੀਂ ਨਾ ਆਪਣਾ ਮਤਲਬ ਵੀ ਖੇਚਲ ਹੁੰਦੀ ਵੀ ਨਹੀਂ ਜੀ ਇੱਦਾਂ ਵਾ ਉੱਦਾਂ, ਤੁਸੀਂ ਆਪਦੇ ਘਰ ਵਿੱਚ ਜਿਹੜਾ ਵਾ ਬਾਣੀ ਦਾ ਪ੍ਰਕਾਸ਼ ਕਰੋ, ਗੁਰਬਾਣੀ ਨੂੰ ਯਾਦ ਕਰੋ, ਬਾਬਾ ਬੁੱਢਾ ਸਾਹਿਬ ਫਿਰ ਵੀ ਤੁਹਾਡੇ ਘਰ ਵਿੱਚ ਚਰਨ ਪਾ ਜਾਣਗੇ। ਉਹਨਾਂ ਨੇ ਪਾਉਣੇ ਪਾਉਣੇ, ਉਹਨਾਂ ਦਾ ਫਰਜ਼ ਬਣਿਆ, ਉਹਨਾਂ ਦੀ ਸੇਵਾ ਲੱਗੀ, ਉਹਨਾਂ ਦੀ ਡਿਊਟੀ ਲੱਗੀ ਆ। ਸੋ ਅੱਗੇ ਬਖਸ਼ਿਸ਼ ਕਰਦੇ ਨੇ, ਸਾਧੂ ਸੰਗ ਭਜੋ ਗੋਪਾਲ। ਸਾਧੂਆਂ ਦੇ ਸੰਗ ਪਰਮਾਤਮਾ ਆਪ ਆਉਂਦਾ ਹੈ ਚੱਲ ਕੇ। ਜਦੋਂ ਆਪਾਂ ਸਾਧੂ ਦੇ ਚਰਨ ਘਰ ਵਿੱਚ ਪਾਉਂਦੇ ਆ, ਪਰਮਾਤਮਾ ਆਪ ਆਉਂਦਾ ਏ। ਆਣ ਸੰਜਮ ਕਿਛ ਨਾ ਸੂਝੈ ਇਹ ਜਤਨ ਕਟ ਕਾਲ। ਕਹਿੰਦੇ ਕਿ ਜਿਨ੍ਹਾਂ ਨੂੰ ਕੋਈ ਸਮਝ ਨਹੀਂ ਸੀ ਆ ਰਹੀ ਵੀ ਆਹ ਦੁੱਖ ਕਿਹੜੇ ਪਾਸੋਂ ਆ ਗਿਆ ਤੇ ਕਿਸ ਤਰ੍ਹਾਂ ਇਹਨੇ ਖਤਮ ਹੋਣਾ ਏ ਤੇ ਕਾਲ ਦਾ ਜਿਹੜਾ ਦੇਵਤਾ ਇਹਨੂੰ ਕਿਸ ਤਰ੍ਹਾਂ ਖਤਮ ਕਰਨਾ ਏ, ਤੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ ਨੇ ਜਦੋਂ ਸਾਧੂ ਤੇ ਸੰਗ ਦਾ ਪ੍ਰਾਪਤ ਹੋਇਆ, ਸਾਧੂ ਦਾ ਸੰਗ ਪ੍ਰਾਪਤ ਹੋਇਆ, ਤੇ ਜਿਹੜਾ ਉਹ ਦੁੱਖ ਸੀ, ਜਿਹੜੀ ਉਹ ਤਕਲੀਫ ਸੀ, ਜਿਹੜਾ ਦਿਨ ਰਾਤ ਅੰਦਰੋਂ ਅੰਦਰੀ ਖਾਈ ਜਾ ਰਿਹਾ ਸੀ, ਉਹ ਇੱਕ ਦਿਨ ਸਦਾ ਲਈ ਇਸ ਸੰਸਾਰ ਤੋਂ ਸਾਡੇ ਘਰ ਵਿੱਚੋਂ ਚਲੇ ਗਿਆ। ਫਿਰ ਅੱਗੇ ਬਖਸ਼ਿਸ਼ ਕਰਦੇ ਨੇ, ਰਹਾਉ ਵਿਸ਼ਰਾਮ ਦਿੰਦੇ ਨੇ ਗੁਰੂ ਅਰਜਨ ਦੇਵ ਮਹਾਰਾਜ। ਆਦਿ ਅੰਤ ਦਿਆਲ ਪੂਰਨ ਤਿਸ ਬਿਨਾ ਨਹੀਂ ਕੋਇ।
ਕਹਿੰਦੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੇ ਤੁਹਾਡੇ ਪਿਤਾ ਪਰਮੇਸ਼ਵਰ ਰਹਿਣਾ ਏ। ਭਾਵੇਂ ਤੁਸੀਂ ਅੱਜ ਗੁਰੂ ਮੰਨ ਲਓ, ਭਾਵੇਂ ਤੁਸੀਂ ਸਾਲ ਬਾਅਦ ਗੁਰੂ ਮੰਨ ਲਓ, ਭਾਵੇਂ 40 45 ਸਾਲਾਂ ਬਾਅਦ ਗੁਰੂ ਮੰਨ ਲਓ, ਗੁਰੂ ਨੇ ਗੁਰੂ ਹੀ ਰਹਿਣਾ ਹੈ। ਪਰਮਾਤਮਾ ਨੇ ਪਰਮਾਤਮਾ ਰਹਿਣਾ ਹੈ, ਪਿਤਾ ਨੇ ਪਿਤਾ ਹੀ ਰਹਿਣਾ ਹੈ। ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੇ ਤਿਸ ਬਿਨਾ ਨਹੀਂ ਕੋਈ, ਕਿ ਇਹਨਾਂ ਤੋਂ ਬਿਨਾ ਪੂਰ ਜਗਤ ਵਿੱਚ ਤੁਹਾਡੀ ਕੋਈ ਪਹਿਚਾਨ ਨਹੀਂ। ਨੇ ਗੁਰੇ ਕਾ ਹੈ ਨਾਉ ਗੁਰਾ, ਜਿਹੜਾ ਗੁਰੂ।